ਜਿਲ੍ਹਾ ਪੁਲਿਸ ਵੱਲੋਂ ਪਬਲਿਕ ਦੇ ਗੁੰਮ ਹੋਏ ਮੋਬਾਇਲ ਫੋਨ ਕੀਤੇ ਟਰੇਸ। ਜਿਲ੍ਹਾ ਪੁਲਿਸ ਮੁਖੀ ਵੱਲੋਂ ਮੋਬਾਇਲ ਫੋਨ ਉਹਨਾਂ ਦੇ ਮਾਲਕਾਂ ਨੂੰ ਸੌਂਪੇ ਗਏ। ਜਿਹੜੇ ਮੋਬਾਇਲ ਫੋਨ ਗੁੰਮ ਹੋਏ ਸੀ, ਪੁਲਿਸ ਵੱਲੋਂ ਟਰੇਸ ਕਰਕੇ ਬਰਾਮਦ ਕੀਤੇ ਗਏ ਸੀ, ਉਹ ਉਹਨਾਂ ਦੇ ਅਸਲੀ ਮਾਲਕਾਂ ਨੂੰ ਜਿਲ੍ਹਾ ਪੁਲਿਸ ਮੁਖੀ ਵੱਲੋਂ ਮਾਲਕਾਂ ਨੂੰ ਦਿੱਤੇ ਗਏ।
ਬਾਰੇ ਸਰ ਜਾਣਕਾਰੀ।
ਸ਼੍ਰੀ ਮੁਕਤਸਰ ਸਾਹਿਬ ਪੁਲਿਸ ਵੱਲੋਂ ਇੱਕ ਬੜਾ ਚੰਗਾ ਉਪਰਾਲਾ ਕੀਤਾ ਜਾ ਰਿਹਾ ਹੈ, ਜਿੱਥੇ ਸਾਡੇ ਟੈਕਨੀਕਲ ਸੈੱਲ ਵੱਲੋਂ ਜਿੰਨੇ ਫੋਨਸ ਲੋਸਟ ਦੀ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ, ਅਸੀਂ ਉਨ ਫੋਨਾਂ ਦੀ IMEI trace ਕਰਕੇ ਕੋਸ਼ਿਸ਼ ਕਰਦੇ ਹਾਂ ਕਿ ਫੋਨ ਵਾਪਸ ਰਿਕਵਰ ਕਰ ਸਕੀਏ। ਇਸੀ ਉਪਰਾਲੇ ਦੇ ਵਿੱਚ ਅੱਜ ਅਸੀਂ 20 ਫੋਨ ਜੋ ਹੈਗੇ, ਉਹਨਾਂ ਨੂੰ ਪਬਲਿਕ ਨੂੰ ਵਾਪਸ ਕੀਤਾ ਹੈ ਤੇ ਟੋਟਲ ਫਿਗਰ ਸਾਡਾ 400 ਤੇ ਪਹੁੰਚ ਚੁੱਕਿਆ।
ਲੋਕਾਂ ਨੂੰ ਕੀ ਅਪੀਲ ਸਰ ਕਰੋਗੇ?
ਲੋਕਾਂ ਨੂੰ ਮੇਰੀ ਇਹੀ ਅਪੀਲ ਹੈ ਕਿ ਆਪਣੇ ਫੋਨਾਂ ਦਾ ਖਾਸ ਧਿਆਨ ਰੱਖੇਂ ਤੇ ਟਰੈਵਲ ਕਰਦੇ ਹੋਏ, ਸਪੈਸ਼ਲੀ ਟੂ ਵੀਲਰਸ ਤੇ ਕਈ ਵਾਰੀ ਫੋਨ ਜੋ ਹੈ ਜੇਬ ਚੋਂ ਡਿੱਗ ਜਾਂਦੇ ਹੁੰਦੇ, ਤੇ ਇਹਦੀ ਇਨਫੋਰਮੇਸ਼ਨ ਆਪਣੇ ਨਾਲ ਵਾਲੇ ਪੁਲਿਸ ਸਟੇਸ਼ਨ ਦੇ ਰਜਿਸਟਰ ਜ਼ਰੂਰ ਕਰਾਉਣ, because ਸਾਡੀ ਟੀਮ ਇੱਥੇ ਲੱਗੀ ਹੈ ਜੋ ਕਿ ਤੁਹਾਡੇ ਫੋਨ ਲੱਭ ਵੀ ਰਹੀ ਹੈ ਤੇ ਤੁਹਾਨੂੰ ਵਾਪਸ ਵੀ ਕਰਾ ਰਹੀ ਹੈ। Thank you.